ਪਿਛਲੇ 20 ਸਾਲਾਂ ਤੋਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਕਸਬਾ ਕੋਟ ਫਤੂਹੀ ਵਿੱਚ ਰਹਿ ਰਹੇ ਨੇਪਾਲੀ ਪਰਿਵਾਰ ਵੱਲੋਂ ਮਦਦ ਦੀ ਅਪੀਲ ਜਿਹੜੀ ਹੈ ਉਹ ਕੀਤੀ ਗਈ ਹੈ। ਦੱਸ ਦੇਈਏ, ਪੀੜਿਤ ਲੜਕੀ ਨੇ ਮਦਦ ਦੀ ਗੁਹਾਰ ਲਗਾਈ ਹੈ ਤੇ ਦੱਸਿਆ ਹੈ ਕਿ ਉਸਦੇ ਦੋ ਭੈਣ ਭਰਾ ਨੇ ਤੇ ਅਸੀਂ ਇਸੇ ਕੇਂਦਰ ਵਿੱਚ ਉਹਨਾਂ ਨੇ ਕਿਹਾ ਹੈ ਕਿ ਅਸੀਂ ਕੰਮ ਕਰਦੇ ਹਾਂ ਤੇ ਰਹਿ ਰਹੇ ਹਾਂ ਤੇ ਮਜ਼ਦੂਰੀ ਦਾ ਕੰਮ ਜਿਹੜਾ ਹੈ ਉਹ ਕਰਦੇ ਨੇ। ਤੇ ਪਿਛਲੇ ਦਿਨੀ ਉਸਦੇ ਪਿਤਾ ਰਾਜੂ ਨੂੰ ਕੈਂਸਰ ਵਰਗੀ ਜਾਨਲੇਵਾ ਬਿਮਾਰੀ ਜਿਹੜੀ ਹੈ ਉਹ ਲੱਗੀ ਹੈ ਤੇ ਕੁੜੀ ਨੇ ਮਦਦ ਦੀ ਗੁਹਾਰ ਲਗਾਈ ਹੈ। ਆਓ ਦੇਖਦੇ ਹਾਂ ਪੀੜਿਤ ਰਾਜੂ ਦੀ ਧੀ ਕਰੀਨਾ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਕਿਸ ਤਰ੍ਹਾਂ ਦੇ ਨਾਲ ਇਹ ਬਿਮਾਰੀ ਜਿਹੜੀ ਉਹ ਸ਼ੁਰੂ ਹੋਈ ਹੈ। ਸਾਡੇ ਪੱਤਰਕਾਰ ਵੱਲੋਂ ਉਹਨਾਂ ਨਾਲ ਗੱਲਬਾਤ ਜਿਹੜੀ ਉਹ ਕੀਤੀ ਗਈ ਹੈ। ਆਓ ਸੁਣਦੇ ਹਾਂ ਇਹ ਗੱਲਬਾਤ, ਦੇਖਦੇ ਹਾਂ ਇਹ ਖਬਰ।
ਇਹ ਮੇਰੇ ਪਾਪਾ ਆ। ਅਸੀਂ ਗਰੀਬ ਆ, ਅਸੀਂ ਮਜ਼ਦੂਰੀ ਕਰਦੇ ਆ। ਮੇਰੇ ਪਾਪਾ ਦੀ ਸਿਹਤ ਠੀਕ ਨਹੀਂ ਆ, ਉਹਨਾਂ ਨੂੰ ਕੈਂਸਰ ਦੀ ਬਿਮਾਰੀ ਆ। ਅਸੀਂ ਤੁਹਾਡੇ ਤੋਂ ਹੈਲਪ ਲੈਣੀ ਆ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਮੇਰੇ ਮੰਮਾ ਆ, ਇਹ ਮੇਰੇ ਪਾਪਾ ਆ। ਅਸੀਂ ਗਰੀਬ ਆਦਮੀ ਆ। ਸਾਡੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚੱਲਦਾ ਆ। ਮੇਰੇ ਪਾਪਾ ਨੂੰ ਕੈਂਸਰ ਦੀ ਬਿਮਾਰੀ ਆ। ਅਸੀਂ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਆ। ਮੇਰੀ ਤੁਹਾਨੂੰ ਇਹ ਅਪੀਲ ਆ ਕਿ ਮੇਰੇ ਪਾਪਾ ਦੀ ਹੈਲਪ ਜਿੰਨੀ ਵੀ ਕਰ ਸਕਦੇ ਆ ਤੁਸੀਂ ਕਰ ਦਿਓ, ਸਾਡੀ ਸਹਾਇਤਾ ਕਰ ਦਿਓ। ਨਾਲੇ ਤੁਸੀਂ ਸਾਨੂੰ ਜਿੰਨਾ ਵੀ ਮਦਦ ਕਰੋਗੇ, ਉਨਾ ਹੀ ਸਾਡਾ ਵਧੀਆ ਹੋਵੇਗਾ, ਨਾਲੇ ਪਰਮਾਤਮਾ ਤੁਹਾਡੀ ਮਦਦ ਕਰੇਗਾ।
ਹਾਂਜੀ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਬੇਟਾ। ਜੋ ਜਿੰਨੇ ਸਕਦਾ ਹੈ ਨਾ, ਮੇਰੇ ਘਰ ਵਾਲਾ ਨੂੰ ਹੈਲਪ ਕਰ ਦਿਓ। ਇਹਨਾਂ ਨੂੰ ਕੈਂਸਰ ਦੀ ਬਿਮਾਰੀ ਹੋ ਗਈ। ਅਸੀਂ ਗਰੀਬ ਹੋ ਗਏ, ਸਾਰਾ ਦਿਨ ਮਜ਼ਦੂਰੀ ਕਰਕੇ ਖਾਂਦੇ ਤੇ ਹੁਣ ਇਹੀ ਬਹਿ ਗਏ। ਸਾਨੂੰ ਤਾਂ ਕਿਤੇ ਨੇ ਇਲਾਜ ਕੇ ਪਤਾ ਲੱਗਦਾ। ਜਿੰਨੇ ਸਕਦੇ ਜੋ ਹੈ ਨਾ, ਹੋ ਸਕਦਾ ਆਪਣੇ ਉੱਤੇ ਥੋੜੀ ਬਹੁਤ ਵੀ ਹੈਲਪ ਕਰਾ ਕੇ ਇਹਨਾਂ ਕੀ ਜਾਨ ਬਚਾ ਦੇਣੇ की ਕੋਸ਼ਿਸ਼ ਕਰ ਦਿਓ।